ਕਿਹਨੇ ਇਜਾਜ਼ਤ ਦਿੱਤੀ? ਕਿੱਥੇ ਐਸਡੀਐਮ ਦੇ ਆਰਡਰ ਨੇ? Who is the DIG speaking to? To the chief minister, to the drunk chief minister. ਮੈਂ ਤੁਹਾਨੂੰ ਕਹਿ ਰਿਹਾ ਬਾਰ-ਬਾਰ, ਖਾਧੀ ਪੀਤੀ ਚ ਇਹਨੇ ਕਹਿਤਾ ਕਿ ਤੁਸੀਂ ਕਬਜ਼ਾ ਕਰਕੇ ਦਿਓ, ਨਹੀਂ ਤਾਂ ਮੈਂ ਸਵੇਰ ਤੱਕ ਤੁਹਾਨੂੰ ਰਹਿਣ ਨਹੀਂ ਦਊਂ। ਬੜੇ ਨੋ ਵਾਰਨਿੰਗ। ਉੱਥੇ ਕਿਹੜੀ ਲਾਅ ਐਂਡ ਆਰਡਰ the position ਸੀ ਜੀ? ਤੁਸੀਂ ਕਿਹਨੂੰ ਵਾਰਨਿੰਗ ਦਿੱਤੀ ਕਿ ਇੱਥੇ ਗੋਲੀ ਚੱਲ ਜੂਗੀ? ਕੋਈ ਵਾਰਨਿੰਗ ਕੋਈ ਨਹੀਂ, ਸਿੱਧੇ ਧਾਵਾ ਬੋਲਿਆ ਗਿਆ ਔਰ ਤਿੰਨ ਵਾਰੀ ਮੁੜੇ। ਇਹ ਤਿੰਨੇ ਵਾਰੀ ਦੀ ਵੀਡੀਓ ਆਪਾਂ ਉਹਨਾਂ ਨੂੰ ਕਾਈਂਡਲੀ ਸੈਂਡ ਕਰ ਦੀਂ, ਫਰਸਟ, ਸੈਕੰਡ, ਥਰਡ ਲਾ ਕੇ। ਹੁਣ ਅਗਲੀ ਤੇ ਇੱਕ ਵੀਡੀਓ ਹੈ ਜੀ 4/5 ਦੀ, ਜਿਹੜੀ ਪਹਿਲੀ ਐਸਐਸਪੀ ਸੀਗੀ ਜਦੋਂ ਬੈਰੀਕੇਡ ਹਟਾ ਰਹੇ ਆ ਜੀ। ਫੇਰ ਇੱਕ ਵੀਡੀਓ ਮਿਸਿੰਗ ਹੈ ਜਿਹੜੀ ਮੈਂ ਸੈਂਡ ਕਰੂੰਗਾ, ਮੇਰੇ ਕੋਲ ਹੈ, ਮੈਂ ਇਹਦੇ 'ਚ ਚੜਾ ਨਹੀਂ ਪਾਇਆ, ਮਿਸ ਹੋ ਗਈਆਂ ਕਿਉਂਕਿ 17 18 ਵੀਡੀਓ ਬਣਦੀਆਂ ਸੀ, ਉਹ ਮੈਂ ਸੈਂਡ ਕਰੂੰਗਾ। ਜਦੋਂ ਪੁਲਿਸ ਆਈ, ਪਹਿਲਾਂ ਆਏ 5 ਵਜੇ ਜੀ, ਮੌਕਾ ਵੇਖਿਆ, ਫੇਰ ਆਏ 7 ਵਜੇ, ਉਦੋਂ ਦਿਖਦਾ ਕਿ ਸੰਗਤ ਬੜੀ ਆ ਉੱਥੇ। ਫੇਰ ਉਹ ਮੁੜਦੇ ਆ, ਫੇਰ ਉਹ ਆਏ 10 ਵਜੇ ਔਰ ਫੇਰ 4 ਵਜੇ ਧਾਵਾ ਬੋਲਦੇ ਆ। ਚੌਥੀ ਵਾਰੀ 'ਚ ਇਹ ਧਾਵਾ ਬੋਲਦੇ ਆ। ਮਤਲਬ it was a pre planned operation of the chief minister and the chief minister's office.